ਫੰਗੋਟਾ ਨਰਸਰੀ, ਇਹ ਬਿਲਕੁਲ ਰਣਜੀਤ ਸਾਗਰ ਡੈਮ ਦੇ ਨਾਲ ਪੈ ਜਾਂਦੀ ਆ, ਪਠਾਨਕੋਟ ਡਿਸਟ੍ਰਿਕਟ ਦੇ ਵਿੱਚ। ਇਹ ਜੰਗਲਾਤ ਵਿਭਾਗ ਦੀ ਨਰਸਰੀ ਆ। ਆਹ ਵਰਕਰ ਨੇ ਜਿਹੜੇ ਇਹ ਪਲਾਂਟ ਨਵੇਂ ਲਾ ਰਹੇ ਨੇ। ਸੋ ਇੱਥੇ ਪੰਜਾਬ ਦੇ ਵੱਖ-ਵੱਖ ਜਿਹੜੇ ਵਿਰਾਸਤੀ ਪਲਾਂਟ ਨੇ, ਉਹ ਤਿਆਰ ਕੀਤੇ ਜਾਂਦੇ ਨੇ, ਉਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਇਹ ਕਚਨਾਰ ਦੇ ਬੂਟੇ ਜਿਹੜੇ ਤਿਆਰ ਕੀਤੇ ਹੋਏ ਆ। ਇਹਦੇ ਨਾਲ ਹੀ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਆਹ ਪਲਾਂਟ ਆ, ਇਹਨੂੰ ਵਿਲੋ ਦਾ ਪਲਾਂਟ ਕਹਿ ਰਹੇ ਨੇ ਇਹ। ਇਹ ਸੁਖਚੈਨ ਦੇ ਪਲਾਂਟਸ ਤਿਆਰ ਕੀਤੇ ਹੋਏ ਨੇ। ਇਹ ਵੀ ਪੰਜਾਬ ਦਾ ਵਿਰਾਸਤੀ ਰੁੱਖ ਆ। ਇਹਦੇ ਨਾਲ ਹੀ ਆਹ ਜਿਹੜੀ ਕਿਆਰੀ ਆ, ਇਹ ਅਰਜਨ ਦੇ ਜਿਹੜੇ ਪਲਾਂਟਸ ਨੇ ਉਹ ਨੇ। ਅਰਜਨ ਦੇ ਨਾਲ ਹੀ ਇਹ ਵੱਡੀ ਸਾਰੀ ਇੱਕ ਕਿਆਰੀ ਹੈ, ਇਹ ਖੈਰ ਦੇ ਪਲਾਂਟਸ ਨੇ। ਜਿਹੜਾ ਖੈਰ ਆ, ਇਹ ਵੀ ਪੰਜਾਬ ਦੇ ਜਿਹੜਾ ਵਿਰਾਸਤੀ ਰੁੱਖ ਆ, ਉਹਨਾਂ ਦੇ ਵਿੱਚ ਆਉਂਦਾ। ਉਸ ਤੋਂ ਬਾਅਦ ਉਧਰ ਸਾਹਮਣੇ ਵੀ ਖੈਰ ਦੇ ਪਲਾਂਟਸ ਜਾਂ ਬੂਟੇ ਨੇ ਜਿਹੜੇ ਉਹ ਤਿਆਰ ਨੇ। ਇੱਧਰ ਪਹਾੜੀ ਇਲਾਕੇ ਦੇ ਵਿੱਚ ਫੰਗੋਟਾ ਏਰੀਆ ਜਿਹੜਾ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ। ਇਹ ਚੁਕਰੇਸੀਏ ਦੀ ਜਿਹੜੀ ਆ ਕਿਆਰੀ ਆ, ਉਹ ਤਿਆਰ ਕੀਤੀ ਹੋਈ ਆ। ਆਹ ਚਿੱਟਾ ਸਰੀਂਹ ਜੀ, ਬਹੁਤ ਸੋਹਣੀ ਗਰੋਥ ਆ ਜੀ ਇਹਨਾਂ ਪਲਾਂਟਸ ਦੀ। ਦੇਖੋ ਤੁਸੀਂ, ਬਹੁਤ ਵੱਡੇ ਵੱਡੇ ਬੂਟੇ ਹੋਏ ਹੋਏ ਨੇ ਇਹ। ਬਸ ਲਾਉਣ ਸਾਰ ਹੀ ਇਹਨਾਂ ਨੇ ਚੱਲ ਪੈਣਾ। ਚਿੱਟਾ ਸਰੀਂਹ। ਆਹ ਕਿਆਰੀ ਹੈ ਜੀ ਆਪਣੇ ਕੋਲੇ, ਆਂਵਲਾ ਤਿਆਰ ਕੀਤਾ ਹੋਇਆ ਆ। ਤੁਸੀਂ ਦੇਖ ਸਕਦੇ ਹੋ, ਦੇਸੀ ਆਂਵਲਾ ਪੰਜਾਬ ਦਾ ਵਿਰਾਸਤੀ ਰੁੱਖ ਆ, ਇਹਦੀਆਂ ਕਿਆਰੀਆਂ ਨੇ। ਇਹ ਕਿੱਕਰ ਦੇ ਬੀਜ ਨੇ ਜੀ। ਇਹ ਲਿਫਾਫਿਆਂ ਦੇ ਵਿੱਚ ਫਿਰ ਇਹਨਾਂ ਦੇ ਵਿੱਚ ਲਾਏ ਜਾ ਰਹੇ ਨੇ ਤੇ ਤਿਆਰ ਹੋ ਰਹੀਆਂ ਨੇ ਕਿੱਕਰਾਂ ਦੇਸੀ। ਅਲੋਪ ਹੁੰਦਾ ਜਾ ਰਿਹਾ ਪੰਜਾਬ ਦੇ ਵਿੱਚ ਇਹ ਰੁੱਖ। ਬਹੁਤ ਵਧੀਆ ਜੰਗਲਾਤ ਵਿਭਾਗ ਵਾਲਿਆਂ ਦਾ ਉਪਰਾਲਾ ਇਹ। ਇੱਥੇ ਜਿਹੜੇ ਵਿਰਾਸਤੀ ਰੁੱਖ ਨੇ ਪੰਜਾਬ ਦੇ, ਉਹ ਤਿਆਰ ਕੀਤੇ ਜਾਂਦੇ ਨੇ ਇਸ ਨਰਸਰੀ ਦੇ ਵਿੱਚ। ਨਰਸਰੀ ਫੰਗੋਤਾ, ਜ਼ਿਲ੍ਹਾ ਪਠਾਨਕੋਟ, ਪੰਜਾਬ ਦਾ ਆਖਰੀ ਪਿੰਡ ਆ ਇਹ ਲਗਭਗ। ਇਹ ਸਾਗਵਾਨ ਦੇ ਬੂਟੇ ਨੇ ਜੀ। ਬਹੁਤ ਵਧੀਆ ਗਰੋਥ ਹੈ ਇਹਨਾਂ ਦੀ, ਦੇਖ ਸਕਦੇ ਹੋ ਤੁਸੀਂ। ਇਹ ਕਿਆਰੀਆਂ ਦੋ ਸਾਗਵਾਨ ਦੀਆਂ ਨੇ। ਟਾਹਲੀ, ਜਿਹਨੂੰ ਅੰਗਰੇਜ਼ੀ ਦੇ ਵਿੱਚ ਆਪਾਂ ਸੀਸਮ ਕਹਿੰਦੇ ਆ, ਪੰਜਾਬ ਦਾ ਵਿਰਾਸਤੀ ਰੁੱਖ ਹੈ ਇਹ ਵੀ। ਇਹਦੇ ਨਾਲ ਹੀ ਤੁਸੀਂ ਦੇਖੋਗੇ ਇਹ ਬਹੇੜੇ ਦੇ ਪੌਦੇ ਨੇ। ਇਹ ਬਹੇੜੇ ਦੇ ਨਾਲ ਹੀ ਇੱਧਰ ਮੋਰਿੰਗਾ, ਜਿਹਨੂੰ ਆਪਾਂ ਸੁਹਾਂਜਣਾ ਕਹਿੰਦੇ ਆ, ਉਹਦੇ ਬੂਟੇ ਨੇ। ਰੀਠੇ ਦੇ ਪਲਾਂਟ ਦੇਖੋ ਤੁਸੀਂ, ਇਹ ਵੀ ਆਪਾਂ ਵਿਰਾਸਤੀ ਬਾਗ ਦੇ ਵਿੱਚ ਆਪਣੇ ਲਾਏ ਹੋਏ ਨੇ। ਇੱਥੇ ਵੀ ਆਹ ਪਲਾਂਟ ਨੇ ਜਿਹੜੇ ਰੀਠੇ ਦੇ ਇਹਨਾਂ ਨੇ ਤਿਆਰ ਕੀਤੇ ਹੋਏ ਨੇ। ਆਹ ਆਪਾਂ ਦੋ ਬੂਟੇ ਲਏ ਆ ਜੀ। ਇਹ ਹੈਗਾ ਆਪਣੇ ਕੋਲੇ ਖੈਰ ਦਾ ਬੂਟਾ,
ਕਰਾਲ ਦਾ।
ਇਹਦੇ ਨਾਲ ਹੀ ਆਹ ਕਚਨਾਰ ਆ। ਸੋ ਇਹ ਦੋਵੇਂ ਆਪਣੇ ਬਾਗ ਦੇ ਵਿੱਚ ਹੈ ਨਹੀਂ ਸੀ। ਇਹ ਖੈਰ ਆ, ਨਾਲ ਹੀ ਇਹਦੇ ਇਹ ਕਚਨਾਰ ਆ। ਇਹ ਦੋਵੇਂ ਬੂਟੇ ਆਪਾਂ ਹੁਣ ਆਪਣੇ ਵਿਰਾਸਤੀ ਬਾਗ ਦੇ ਵਿੱਚ ਲਾਵਾਂਗੇ।